Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Punjab Fastline ਤੇ। ਔਰ ਦੋਸਤੋ, ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਸ਼- ਨੂਰਸ਼ਾਹ ਬੰਨ੍ਹ ਦੀਆਂ, ਅ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਅ, ਸੰਗਤਾਂ ਵੱਲੋਂ ਜਿਹੜਾ ਲੇ- ਅ, ਲੰਗਰ ਲਗਾਇਆ ਜਾ ਰਿਹਾ। ਕਾਫੀ ਸੰਗਤਾਂ ਜਿਹੜੀਆਂ ਨੇ ਇਸ ਦਾ ਜਿਹੜਾ ਲਾਭ ਹੈ ਉਹ ਉਠਾ ਰਹੀਆਂ ਨੇ। ਤਮਾਮ ਹੜ੍ਹ ਪ੍ਰਭਾਵਿਤ ਏਰੀਏ ਜਿਹੜੇ ਇਸ ਲੰਗਰ ਚੋਂ ਜਿਹੜੀ ਉਹ ਲੰਗਰ ਛਕ ਕੇ ਸੇਵਾ ਦਾ ਜਿਹੜਾ ਲਾਭ ਉਠਾ ਰਹੇ ਨੇ। ਤਾਂ ਉਹਨਾਂ ਵੀਰਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਜਿਹੜਾ ਇਹ ਲੰਗਰ ਲਗਾਇਆ ਜਾ ਰਿਹਾ, ਤੇ ਕਾਫੀ ਜਿਹੜੀ ਹੜ੍ਹ ਪ੍ਰਭਾਵਿਤ ਏਰੀਏ ਦੇ ਲੋਕ ਜਿਹੜੇ ਇਸ ਲੰਗਰ ਤੋਂ ਜਿਹੜਾ ਹੈ ਉਹ ਆਪਣਾ ਫਾਇਦਾ ਉਠਾ ਰਹੇ ਨੇ। ਅ, ਮਹਾਰਾਜ ਇਹਨਾਂ ਨੂੰ ਜਿਹੜੀ ਨਿਆਮਤਾਂ ਬਖਸ਼ੇ, ਵਾਹਿਗੁਰੂ ਮਿਹਰ ਕਰੇ ਇਹਨਾਂ ਵੀਰਾਂ ਤੇ, ਅ, ਜਿਨ੍ਹਾਂ ਵੀਰਾਂ ਵੱਲੋਂ ਇਹ ਜਿਹੜਾ ਲੰਗਰ ਹੈ ਉਹ ਲਗਾਇਆ ਜਾ ਰਿਹਾ। ਔਰ ਸੇਵਾਦਾਰਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੀ ਸੇਵਾ ਉਹਨਾਂ ਵੱਲੋਂ ਜਿਹੜੀ ਹੈ ਅ, ਕੀਤੀ ਜਾ ਰਹੀ ਹੈ। ਸੇਵਾਦਾਰਾਂ ਨਾਲ ਬਿਲਕੁਲ ਜਿਹੜੀ ਹੈ ਗੱਲਬਾਤ ਕਰਕੇ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਇਹ ਜਿਹੜੀ ਹੈ ਸੇਵਾ ਇਹ ਜਿਹੜੀ ਲੰਗਰ ਦੀ ਉਹ ਕਰ ਰਹੇ ਨੇ ਔਰ ਕਿਹੜੀਆਂ ਕਿਹੜੀਆਂ ਕਮੇਟੀਆਂ ਰਲ ਕੇ ਜਿਹੜੀ ਸੇਵਾ ਇਹਨਾਂ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਇਹਨਾਂ ਨਾਲ ਕਰਾਂ। ਤਾਂ ਸੇਵਾਦਾਰਾਂ ਵੱਲੋਂ ਵੀ ਕਾਫੀ ਜਿਹੜੀ ਇੱਥੇ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਇਹਨਾਂ ਬੀਬੀਆਂ ਵੱਲੋਂ ਜਿਹੜੀ ਬਰਤਨਾਂ ਦੀ ਸੇਵਾ ਹੈ, ਉਹ ਕੀਤੀ ਜਾ ਰਹੀ ਹੈ। ਅ, ਤਮਾਮ ਉਹਨਾਂ ਸੇਵਾਦਾਰਾਂ ਵੱਲੋਂ ਸੇਵਾ ਵੀ ਜਿਹੜੀ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਿਹੜੀ ਕੋਈ ਵੀ ਜਿਹੜਾ ਭੁੱਖਾ ਨਾ ਰਹਿ ਰਹਿ ਸਕੇ, ਕੋਈ ਕੋਈ ਵੀ ਜਿਹੜਾ ਜਿਹੜਾ ਇਸ ਮੌਕੇ ਇਹਨਾਂ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਉਹ ਮਹਿਸੂਸ ਨਾ ਕਰੇ ਕਿ ਉਹ ਇਹਨਾਂ ਹਾਲਾਤਾਂ ਦੇ ਵਿੱਚ ਘਿਰਿਆ ਹੋਇਆ ਹੈ। ਅ, ਤਮਾਮ ਵੀ ਜਿਹੜੀਆਂ ਬੀਬੀਆਂ ਭੈਣਾਂ ਵੱਲੋਂ ਜਿਹੜੀ ਹੈ ਲੰਗਰ ਦੀ ਜਿਹੜੀ ਸੇਵਾ ਉਹ ਇਹਨਾਂ ਇਲਾਕਿਆਂ ਦੇ ਲਈ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਵੱਲੋਂ ਵੀ ਜਿਨ੍ਹਾਂ ਵੱਲੋਂ ਇਹ ਜਿਹੜਾ ਉਪਰਾਲਾ ਕਰਕੇ ਇੱਥੇ ਹੀ ਜਿਹੜੀ ਸੰਗਤਾਂ ਨੂੰ ਜਿਹੜਾ ਲੰਗਰ ਪ੍ਰਸ਼ਾਦਾ ਜਿਹੜਾ ਇੱਥੇ ਹੀ ਛਕਾਇਆ ਜਾ ਰਿਹਾ ਤਾਂ ਕਿ ਕੋਈ ਵੀ ਜਿਹੜਾ ਹੜ੍ਹ ਪ੍ਰਭਾਵਿਤ ਵੀਰ ਜਿਹੜਾ ਉਹ ਭੁੱਖਾ ਨਾ ਰਹਿ ਸਕੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਾਬਾ ਜੀ, ਨਾਮ ਤੁਹਾਡਾ ਪਹਿਲਾਂ ਦੱਸ ਦਿਓ।
ਨਾਮ ਜੀ ਸਭ ਤੋਂ ਪਹਿਲਾਂ ਤਾਂ ਪਿੰਡ ਢੰਡੀ ਕਦੀਮ ਦੇ ਨਾਂ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਲਾ ਲਓ, ਜੋ ਕਿ ਅੱਜ ਹੜ੍ਹ ਪੀੜਤ ਆ, ਉਹਨਾਂ ਵਾਸਤੇ ਲੰਗਰ ਦੀ ਇਹ ਸੇਵਾ ਕੀਤੀ ਜਾ ਰਹੀ ਹੈ।
ਜੀ। ਜੀ। ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਅ, ਤਾਂ ਕਿੰਨੀਆਂ ਜਿਹੜੀਆਂ ਸੰਗਤਾਂ ਵੱਲੋਂ ਇਸ ਲੰਗਰ ਦਾ ਜਿਹੜਾ ਲਾਭ ਉਠਾਇਆ ਜਾ ਰਿਹਾ, ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਅ, ਸੰਗਤ ਹੈ ਲੰਗਰ ਛਕਣ ਆ ਰਹੀ ਹੈ?
ਹਾਂ, ਤੁਸੀਂ ਇਹ ਵੀਰ ਜੀ ਵੇਖ ਹੀ ਚੁੱਕੇ ਹੋ ਕਿ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀਆਂ ਅੱਗੋਂ ਜਲ ਦੇ ਵਿੱਚੋਂ, ਪਾਣੀ ਦੇ ਵਿੱਚੋਂ ਨਿਕਲ ਕੇ ਸਾਰੇ ਆ ਪੁਲ ਦੇ ਉੱਤੇ ਕੁਝ ਆਸੇ-ਪਾਸੇ ਇਹਨਾਂ ਢਾਣੀਆਂ ਬੱਧੀਆਂ ਨੇ।
ਜੀ। ਜੀ। ਜੀ।
ਇਹ ਜਿੱਥੇ ਵੀ ਕੋਈ ਬੈਠਾ ਹੈ ਉਹਨੂੰ ਉੱਥੇ ਹੀ ਸੱਦਾ ਦਿੱਤਾ ਜਾਂਦਾ ਕਿ ਆਣ ਕੇ ਗੁਰੂ ਘਰ ਦਾ ਲੰਗਰ, ਤਾਜ਼ਾ ਲੰਗਰ ਹੈ, ਹਰ ਇੱਕ ਚੀਜ਼ ਜਿਹੜੀ ਉਹ ਬਣੀ ਉਹ ਲੰਗਰ ਦੇ ਵਿੱਚ।
ਜੀ।
ਕਿਉਂਕਿ ਵੇਖੋ ਪਹਿਲਾਂ ਸਭ ਤੋਂ ਪੇਟ ਦੀ ਤ੍ਰਿਪਤੀ ਜ਼ਰੂਰੀ ਆ।
ਜੀ ਜੀ ਜੀ
ਉਹ ਇੱਥੇ ਗੁਰੂ ਨਾਨਕ ਦੇ ਲੰਗਰਾਂ ਦੇ ਵਿੱਚ ਚੱਲ ਰਿਹਾ ਹੈ।
ਜੀ, ਜੇ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਹਾਡੇ ਵੱਲੋਂ ਇਹ ਹੜ੍ਹ ਪੀੜਤਾਂ ਲਈ ਅੱਗੇ ਆ ਕੇ ਲੰਗਰ ਲਗਾਇਆ ਜਾ ਰਿਹਾ, ਇਸ ਵਾਰ ਵੀ ਤੁਸੀਂ ਸੇਵਾ ਕਰ ਰਹੇ ਹੋ, ਤਾਂ ਸੰਗਤਾਂ ਦਾ ਸਹਿਯੋਗ ਬੜਾ ਵੱਡਾ ਚਾਹੀਦਾ ਹੁੰਦਾ ਇਸ ਉਪਰਾਲੇ ਦੇ ਲਈ, ਤੇ ਕਿਸ ਤਰ੍ਹਾਂ ਦਾ ਜਿਹੜਾ ਉਪਰਾਲੇ ਦੇ ਸਹਿਯੋਗ?
ਹਾਂਜੀ। ਵੇਖੋ, ਦੋ ਹਜ਼ਾਰ ਤੇਈ ਦੇ ਵਿੱਚ ਵੀ ਦਸ ਦਿਨ, ਕਿਉਂਕਿ ਸਾਨੂੰ ਕਾਵਾਂ ਵਾਲੇ ਪੱਤਣ ਤੇ ਪੁਲ ਦੇ ਲਾਗੇ ਸਾਨੂੰ ਜਗ੍ਹਾ ਮਿਲੀ ਸੀ ਉੱਥੇ, ਤੇ ਐਤਕੀ ਕਿਉਂਕਿ ਉੱਥੇ ਥੋੜਾ ਜਿਹਾ ਬੰਨ ਮਾੜਾ ਹੋਣ ਕਰਕੇ ਇਸ ਲੰਗਰਾਂ ਦਾ ਸਾਨੂੰ ਇੱਧਰ ਸੇਵਾ ਪ੍ਰਾਪਤ ਹੋ ਗਈ ਹੈ।
ਜੀ ਜੀ। ਜੀ ਜੀ।
ਇਹ ਜੋ ਗੁਰੂ ਨਾਨਕ ਕਰਦਾ ਭਲਾ ਕਰਦਾ ਹੈ। ਉੱਥੋਂ ਵੀ ਬੇਅੰਤ ਸੰਗਤਾਂ ਸਾਡੇ ਕੋਲ ਆਉਂਦੀਆਂ ਨੇ।
ਜੀ।
ਉਹ ਵੀ ਲੰਗਰ ਜੋ ਜੋ ਕਿ ਅਸੀਂ ਕਿਸ਼ਤੀਆਂ ਤੇ ਵੀ ਜੇ ਕਿਸੇ ਲੋੜਵੰਦ ਆ ਉਹਦੇ ਮਗਰ ਵੀ ਭੇਜਦੇ ਆ, ਹੋਰ ਵੀ ਰਸਤਾ, ਕਿਉਂਕਿ ਜਿਹੜਾ ਬਾਹਰੋਂ ਭੈਣ ਭਰਾ ਆ ਰਿਹਾ ਹੈ ਨਾ, ਉਹਨਾਂ ਨੂੰ ਵੀ ਇਹ ਜਿਹੜੀ ਸੇਧ ਮਿਲਣੀ ਚਾਹੀਦੀ ਆ ਕਿ ਤੁਸੀਂ ਨੂਰਸ਼ਾਹ ਪੁਲ ਤੇ ਪਹੁੰਚੋ, ਤੁਹਾਡੀ ਚਾਹ ਪਾਣੀ ਲੰਗਰ ਸਰੋਪਾ ਦੇਣ ਤੱਕ ਵੀ ਉਹਦੀ ਅਸੀਂ ਸੇਵਾ ਕਰਦੇ ਹਾਂ, ਕਿਉਂਕਿ ਬੜੀ ਦੂਰੋਂ ਦੂਰੋਂ ਹਨੂਮਾਨਗੜ੍ਹ, ਸਰਸਾ, ਹਰਿਆਣਾ, ਯੂਪੀ ਤੋਂ ਚੱਲ ਕੇ ਆ ਰਹੇ ਨੇ ਲੋਕ ਸੇਵਾ ਦੇ ਵਾਸਤੇ, ਤੇ ਅੱਗੋਂ ਉਹਨਾਂ ਨੂੰ ਕੋਈ ਚਾਹ ਪਾਣੀ ਜਾਂ ਪੁੱਛ ਗਿੱਛ ਨਾ ਹੋਵੇ ਤੇ ਉਹ ਉਹਦਾ ਮਾੜਾ ਪ੍ਰਭਾਵ ਪੈਂਦਾ।
ਜੀ। ਜੀ ਜੀ। ਜੀ ਜੀ ਸਹਿਯੋਗ ਦੇਣ ਲਈ। ਜੀ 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 ਜੀ।
ਇਸ ਕਰਕੇ ਵੇਖੋ, ਆਪਾਂ ਇਹਨਾਂ ਦੀ ਸੇਵਾ ਵਿੱਚ ਜਿਹੜੇ ਹੜ੍ਹ ਪੀੜਤ ਨੇ ਸਾਡੇ ਵੀਰ, ਸਾਡੇ ਪੰਜਾਬੀ ਵੀਰ, ਉਹਨਾਂ ਦੇ ਵਾਸਤੇ ਅਸੀਂ ਹਰ ਵਕਤ ਰਾਤ ਦਿਨ ਹਾਜ਼ਰ ਖਲੋਤੇ ਹਾਂ।
ਜੀ ਜੀ।
ਹਾਂਜੀ
ਇਹ ਗੱਲ ਰਹੀ ਸੇਵਾ ਦੀ, ਤਾਂ ਜਾਣਨਾ ਚਾਹਾਂਗੇ ਕਿ ਹਾਲਾਤ ਜਿਹੜੇ ਪਾਣੀ ਹੈ ਉਹ ਦਿਨ ਬ ਦਿਨ ਜਿਹੜਾ ਜ਼ਿਆਦਾ ਵੱਧ ਰਿਹਾ ਹੈ, ਤਾਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਇਸ ਇਲਾਕੇ ਦੇ ਵਿੱਚ ਬਣੇ ਹੋਏ ਹੈ?
ਹਾਂਜੀ। ਬਹੁਤ ਵੇਖੋ ਮਾੜੇ ਹਾਲਾਤ ਨੇ।
ਜੀ।
ਜਦੋਂ ਆਪਾਂ ਅੱਗੇ ਨਜ਼ਰ ਮਾਰਾਂਗੇ, ਜੇ ਕੋਈ ਆਖੇ ਨਾ ਵੀ ਬਾਲਣ ਵਾਸਤੇ ਮੈਂ ਇੱਕ ਡੰਡਾ ਵੀ ਜੰਤਰ ਦਾ ਢਿੰਜਣ ਦਾ ਵੱਢ ਲਵਾਂ, ਉਹ ਵੀ ਨਹੀਂ ਬਚਿਆ।
ਜੀ।
ਵੀ ਆਪਾਂ ਕਈ ਬਾਲਣ ਦੀ ਕਰਦੇ ਵੀ ਬਾਲਣ ਹੀ ਮਿਲ ਜਾਵੇ, ਫਸਲ ਦੀ ਤਾਂ ਕਿਧਰੇ ਰਹਿ ਗਈ, ਆਗਾ ਬਾਲਣ ਵਾਸਤੇ ਬਾਲਣ ਵੀ ਨਹੀਂ ਹੈ।
ਕਿਧਰੇ ਰਹਿ ਗਈ। ਜੀ।
ਇੰਨੇ ਮਾੜੇ ਹਾਲਾਤ ਨੇ, ਹਰ ਥਾਂ ਤੇ ਪਾਣੀ ਅੱਠ, ਦਸ, ਬਾਰਾਂ ਫੁੱਟ ਆ।
ਜੀ। ਜੀ।
ਇਹਨਾਂ ਵੀਰਾਂ ਦੀ ਹਰ ਪੱਖ ਤੋਂ ਸਾਨੂੰ ਮਦਦ ਕਰਨੀ ਚਾਹੀਦੀ ਹੈ।
ਜੀ। ਜੀ।
ਹਾਂ
ਬਹੁਤ ਜਿਹੜੀਆਂ ਸੰਗਤਾਂ ਇੱਥੇ ਹਜੇ ਤੱਕ ਆ ਆ ਵੀ ਰਹੀਆਂ ਨੇ, ਕਾਫੀ ਜ਼ਿਆਦਾ ਅ, ਜਿਹੜੇ ਕੱਲ ਸਿੰਗਰ ਵੀ ਇਸ ਇਲਾਕੇ ਦੇ ਵਿੱਚ ਦੇਖੇ ਗਏ ਨੇ, ਤਾਂ ਸੰਗਤਾਂ ਦਾ ਕਿੱਦਾਂ ਜਿਹੜਾ ਧੰਨਵਾਦ ਕਰਦੇ ਹੋ, ਸਹਿਯੋਗ ਜਿਹੜੇ ਇੰਨੇ ਉਪਰਾਲੇ ਦੇ ਵਿੱਚ ਦੇ ਰਹੇ ਆ?
ਹਾਂਜੀ ਹਾਂਜੀ। ਵੇਖੋ, ਜਿਹੜਾ ਲੰਗਰ ਛਕਦਾ ਹੈ ਤੇ ਨਾਲ ਉਹ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਰਦਾ ਜਾਂਦਾ ਹੈ।
ਜੀ।
ਨਾਲ ਫਿਰ ਵੇਖੋ ਇੱਥੇ ਬੀਬੀਆਂ ਦੀ ਸੇਵਾ ਲੰਗਰ ਪਕਾਉਣ ਦੀ, ਜਿਹੜੇ ਹੜ੍ਹ ਪੀੜਤ ਨੇ ਉਹ ਬੀਬੀਆਂ ਆ ਕੇ ਲੰਗਰ ਦੀ ਸੇਵਾ ਪਕਾਉਣ ਦੀ ਵੀ ਨਿਭਾ ਰਹੀਆਂ, ਸੇਵਾ ਵੀ ਨਾਲ ਕਰਾ ਰਹੀਆਂ।
ਜੀ। ਜੀ। ਜੀ।
ਇਹ ਬਹੁਤ ਵਧੀਆ ਸਾਨੂੰ ਉਪਰਾਲਾ ਲੱਗਿਆ, ਕਿਉਂਕਿ ਵੈਸੇ ਲੰਗਰਾਂ ਦੇ ਵਿੱਚ ਪਕਾਉਣ ਵਾਲੇ ਵੀ ਸਾਨੂੰ ਲਿਆਉਣੇ ਪੈਂਦੇ ਨੇ। ਇੱਥੋਂ ਹੀ ਲੱਕੜਾਂ ਦਾ ਵੀ ਵੇਖੋ ਆ ਪਿੱਛੇ ਚੱਲ ਰਿਹਾ ਕੰਮ ਸੇਵਾ, ਲੱਕੜਾਂ ਦੀ ਵੀ ਸਾਨੂੰ ਸੇਵਾ ਇੱਥੋਂ ਮਿਲ ਰਹੀ ਹੈ।
ਜੀ। ਜੀ।
ਬਾਕੀ ਇਹ ਪਿੰਡ ਢੰਡੀ ਕਦੀਮ ਵੱਲੋਂ ਗੁਰੂ ਕਿਰਪਾ ਕਰੇ, ਇਹ ਸੰਗਤਾਂ ਜੁੜੀਆਂ ਰਹਿਣ, ਕਿਉਂਕਿ ਸਾਡਾ ਸੌ ਦੇ ਕਰੀਬ ਇੱਥੇ ਸੇਵਾਦਾਰ ਹੈ।
ਜੀ। ਜੀ।
ਹੋਰ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਆਸੇ-ਪਾਸੇ, ਅਸੀਂ ਉਹਦੇ ਨਾਲ ਵੀ ਕਾਰਜ ਸਵਾਰਦੇ ਹਾਂ।
ਜੀ। ਜੀ।
ਹਾਂਜੀ
ਸੰਗਤਾਂ ਨੂੰ ਕੋਈ ਬੇਨਤੀ ਜਾਂ ਕੋਈ ਸੰਦੇਸ਼?
ਹਾਂਜੀ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪਿੱਛੇ ਜਿਹੜੇ ਸਾਡੇ ਵੀਰ ਰਾਸ਼ਨ ਲੈ ਕੇ ਆਉਂਦੇ ਨੇ, ਇੱਥੇ ਪਹੁੰਚੋ, ਕਿਉਂਕਿ ਬਹੁਤ ਜ਼ਿਆਦਾ ਇਹ ਇਲਾਕਾ ਪ੍ਰਭਾਵਿਤ ਹੋਇਆ।
ਜੀ ਜੀ।
ਨੂਰਸ਼ਾਹ ਪੁਲ ਤੇ ਬੈਠੇ, ਨਾਲੇ ਲੰਗਰ, ਚਾਹ ਪਾਣੀ, ਬਿਸ- ਬਿਸਕੁਟ, ਹਰ ਇੱਕ ਚੀਜ਼ ਤੁਹਾਨੂੰ ਪ੍ਰਾਪਤ ਹੋਵੇਗੀ। ਸਾਡੇ ਨਾਲ ਸੰਯੋਗ ਕਰੋ, ਫਿਰ ਤੁਹਾਡੇ ਨਾਲ ਅਸੀਂ ਵੰਡਾਵਾਂਗੇ ਵੀ।
ਜੀ।
ਕਈ ਵਾਰੀ ਵੰਡਣ ਦੇ ਵਿੱਚ ਦਿੱਕਤ ਆਉਂਦੀ ਹੈ ਕਿ ਕੋਈ ਲਾਣਾ ਲੈਣਾ ਨਹੀਂ ਲਾਉਂਦੇ ਜਾਂ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਆ, ਅਸੀਂ ਉਹਨਾਂ ਦੇ ਨਾਲ ਖੜੇ ਰਹਾਂਗੇ।
ਜੀ। ਜੀ। ਜੀ।
ਹਾਂਜੀ।
ਅ, ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਚਾਹੁੰਦੇ ਸੀ।
ਜੀ।
ਅ, ਕਾਫੀ ਜਿਹੜਾ ਤੁਸੀਂ ਦੱਸਿਆ ਕਿ ਰਾਸ਼ਨ ਲੈ ਕੇ ਜਿਹੜੇ ਆਉਂਦੇ ਨੇ, ਉਹਨਾਂ ਨੂੰ ਅੱਗੇ ਲਿਜਾਣ ਵਿੱਚ ਕਾਫੀ ਪਰੇਸ਼ਾਨੀ ਆ ਰਹੀ ਸੀ।
ਹਾਂਜੀ। ਜੀ।
ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ, ਤਾਂ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਹੋ ਔਰ ਕਿਸ ਤਰ੍ਹਾਂ ਇਹ ਜਿਹੜੀ ਅਸਲੀ ਜਿਹੜੇ ਹੱਕਦਾਰ ਨੇ ਉਹਨਾਂ ਤੱਕ ਵੰਡ ਜਿਹੜੀ ਹੋਣੀ ਚਾਹੀਦੀ ਹੈ?
ਦੇਖੋ, ਜਿਹੜਾ ਭੈਣ ਭਰਾ ਸਾਡਾ ਪਿੱਛੋਂ ਲੈ ਕੇ ਆਉਂਦਾ ਹੈ, ਕਿਉਂਕਿ ਅਕਸਰ ਤਾਂ ਜਦੋਂ ਨਗਰ ਦੇ ਵਿੱਚੋਂ ਅਸੀਂ ਉਗਰਾਹੀ ਕਰਦੇ ਹਾਂ ਤੇ ਉੱਥੇ ਹਰ ਇੱਕ ਬੱਚਾ ਵੀ ਪੁੱਛ ਸਕਦਾ ਸਾਡੇ ਕੋਲੋਂ ਵੀ ਇਹ ਕਿੱਥੇ ਲੈ ਕੇ ਚੱਲੇ ਨੇ, ਤੇ ਆਪਾਂ ਉਹਨੂੰ ਜਵਾਬ ਦਿੰਦੇ ਹਾਂ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਚੱਲੇ ਹਾਂ।
ਜੀ। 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 ਜੀ।
ਜਦੋਂ ਇੱਥੇ ਜਾਂ ਅਸੀਂ ਪੁਲ ਤੇ ਜਾਂ ਜਿੱਥੇ ਵੀ ਪੱਤਣ ਤੇ ਆਉਂਦੇ ਹਾਂ, ਜੇ ਸਾਡੀ ਆਇਓ ਭੁਗਤ ਅੱਗੋਂ ਲਿਜਾਣ ਵਾਲਾ ਪ੍ਰਸ਼ਾਸਨ ਜਦੋਂ ਸਾਡੀ ਉਹ ਉਹ ਰੋਕਦਾ ਹੈ, ਪਰ ਅਸੀਂ ਕਿੰਨੀ ਸ਼ਰਧਾ ਨਾਲ ਭਾਵਨਾ ਨਾਲ ਆਏ ਹਾਂ।
ਜੀ। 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 ਬਿਲਕੁਲ।
ਇੱਥੋਂ ਇੱਕ ਦੋ ਸਾਡੇ ਕੋਲ ਇਹੋ ਜਿਹੀ ਸੰਗਤ ਆਈ ਲੈ ਕੇ ਰਾਸ਼ਨ, ਕਹਿੰਦੇ ਰਾਤ ਦੇ ਦੋ ਵਜੇ ਚੱਲੇ ਘਰ ਤੋਂ, ਤੇ ਦੋ ਵਜੇ ਚੱਲ ਕੇ ਅਸੀਂ ਇੱਥੇ ਚਾਰ ਪੰਜ ਵਜੇ ਲੱਗੇ।
ਜੀ। ਜੀ ਜੀ ਜੀ।
ਪੰਜ ਵਜੇ ਆਣ ਕੇ ਇੱਥੇ ਚਾਹ ਪਾਣੀ, ਚਲੋ ਜਿੰਨਾ ਵੀ ਪ੍ਰਬੰਧ ਕੀਤਾ, ਤੇ ਇੰਨੀ ਭਾਵਨਾ ਨੇ ਪਿਆਰ ਦੇ ਨਾਲ ਉਹ ਆ ਰਹੇ ਨੇ ਲੈ ਕੇ।
ਜੀ। ਜੀ, ਜੀ।
ਪਹਿਲਾਂ ਪਿੰਡੋਂ ਰਾਸ਼ਨ ਇਕੱਠਾ ਕੀਤਾ, ਫਿਰ ਉਹਨੂੰ ਰਾਤ ਸਾਰੀ ਟਰੈਕਟਰ ਟਰਾਲੀ ਚਲਾਇਆ, ਇੱਥੇ ਲੈ ਕੇ ਪਹੁੰਚੇ।
ਜੀ।
ਇੱਥੇ ਆਣ ਕੇ ਉਹਨਾਂ ਨੂੰ ਅੱਗੇ ਜਾਣ ਦਾ ਸਮਾਂ ਮਿਲਣਾ ਚਾਹੀਦਾ, ਕਿ ਉਹ ਜਿਨ੍ਹਾਂ ਤੋਂ ਅਸਲ ਜਿਹੜੇ ਇਸ ਚੀਜ਼ ਨੂੰ ਚਾਹੁੰਦੇ ਨੇ ਜਾਂ ਜਿਨ੍ਹਾਂ ਦਾ ਖਰਾਬਾ ਹੋਇਆ ਹੈ, ਉਹਨਾਂ ਨੂੰ ਮਿਲਣਾ ਚਾਹੀਦਾ।
ਜੀ। ਜੀ। ਬਹੁਤ ਬਹੁਤ ਮਿਹਰਬਾਨੀ।
ਹਾਂ,
ਜੀ ਜੀ ਜੀ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਜੀ।
ਸਤਿਗੁਰ ਦੀ ਕਿਰਪਾ ਨਾਲ ਸੇਵਾ ਮਿਲੀ ਆ, ਕੀਤੀ ਜਾਂਦੇ ਆ।
ਜੀ ਜੀ ਜੀ।
ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਸਮਾਜ ਸੇਵੀ ਸੰਸਥਾਵਾਂ ਇੱਥੇ ਆਉਂਦੀਆਂ ਨੇ,
ਜੀ। ਜੀ ਜੀ ਜੀ।
ਕੀ ਹੁੰਦਾ ਹੈ, ਇੱਥੋਂ ਦੇ ਲੋਕ ਡੁੱਬੇ ਪਏ ਨੇ ਤੇ ਮਰੇ ਪਏ ਨੇ, ਕਿਉਂਕਿ ਇਹਨਾਂ ਨੂੰ ਕਿਸੇ ਨਾ ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ। ਜੀ।
ਕਦੀ ਹੜ੍ਹ ਆ ਗਿਆ, ਕਦੀ ਜੰਗ ਦਾ ਖਤਰਾ ਬਣ ਗਿਆ।
ਜੀ।
ਔਰ ਇਸ ਟਾਈਮ ਇਹਨਾਂ ਦੀ ਹਾਲਾਤ ਐਡੀ ਹੈ ਵੀ ਇਹਨਾਂ ਨੂੰ ਘਰ-ਬਾਰ ਛੱਡ ਕੇ ਬੰਨਾਂ ਦੇ ਉੱਤੇ ਬੈਠੇ ਆ।
ਬਿਲਕੁਲ ਜੀ।
ਸਰਕਾਰ ਜਿਹੜੀਆਂ ਸੰਸਥਾਵਾਂ ਇੱਥੇ ਲੰਗਰ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਈ ਵਾਰੀ ਅੱਕਿਆ ਤੇ ਖਿੰਝਿਆ ਆਇਆ ਬੰਦਾ, ਦੁਖੀ ਹੋਇਆ ਬੰਦੇ ਦੇ ਵਿੱਚ ਮੂੰਹ ਦੇ ਵਿੱਚੋਂ ਕੋਈ ਲਫ਼ਜ਼ ਗਲਤ ਨਿਕਲ ਜਾਂਦਾ ਹੈ, ਤੋ ਪਲੀਜ਼ ਉਹਨਾਂ ਦਾ ਗੁੱਸਾ ਨਾ ਕਰਿਆ ਜੇ।
ਗੁੱਸਾ ਨਾ ਕਰੋ। ਦੁਖੀ ਬ- ਬੜੇ ਹੋ ਗਏ ਲੋਕ,
ਕਈ ਵਾਰੀ ਹਾਂਜੀ ਦੋ ਹੋ
ਬਹੁਤ ਦੁਖੀ ਨੇ,
ਦੁਖੀ ਹੋ ਗਏ।
ਕਈ ਦੁਖੀ ਹੋਣ ਕਰਕੇ ਕਈ ਵਾਰੀ ਲੋਕ ਅੱਕ ਕੇ ਬੋਲ ਪੈਂਦੇ ਨੇ, ਤੇ ਸਰਕਾਰੀ ਸੰਸਥਾਵਾਂ ਵਾਲੇ ਜਿਹੜੇ ਵੀਰ ਨੇ ਨਾ, ਇਸ ਚੀਜ਼ ਨੂੰ ਆਪਣੇ ਦਿਮਾਗ 'ਚ ਨਾ ਲਿਆਉਣ।
ਜੀ।
ਲੋਕ ਭੋਲੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹਨਾਂ ਦੇ ਮਨ ਦੇ ਵਿੱਚ ਵੈਰ ਵਿਰੋਧ ਹੈ।
ਜੀ।
ਸਿਰਫ ਇਹਨਾਂ ਵੀ ਦੁਖੀ ਹੋਣ ਕਰਕੇ ਕਈ ਵਾਰੀ ਲਫ਼ਜ਼ ਮੂੰਹੋਂ ਗਲਤ ਨਿਕਲ ਜਾਂਦਾ ਹੈ, ਤੇ ਇਸ ਕਰਕੇ ਉਹ ਇਸ ਚੀਜ਼ ਦਾ ਗੁੱਸਾ ਨਾ ਕਰਨ।
ਕਿਸੇ ਨੂੰ ਵੱਧ ਮਿਲ ਗਿਆ, ਕਿਸੇ ਨੂੰ ਘੱਟ ਮਿਲ ਗਿਆ, ਉਹਦੇ ਹੀ
ਉਹਨਾਂ ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ।
ਇੱਕ ਹੋਰ ਗੱਲ ਬਾਬਾ ਜੀ, ਵੀ ਜੇਕਰ ਕਈ ਲੋਕ ਤਾਂ ਇੱਥੇ ਆਸਾਨੀ ਨਾਲ ਆ ਕੇ ਜਿਹੜੇ ਪ੍ਰਸ਼ਾਦਾ ਛਕ ਰਹੇ ਆ, ਪਰ ਕਈ ਲੋਕ ਆ ਨਹੀਂ ਸਕਦੇ। ਕੀ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ, ਬਿਲਕੁਲ, ਉਹਨਾਂ ਵਾਸਤੇ ਪਹੁੰਚ ਕੀਤੀ ਜਾ ਸਕਦੀ ਹੈ। ਜੇ ਜੇ ਤਾਂ ਪਾਰ ਜਾਣਾ ਹੈ ਡੁੱਬੀਆਂ ਹੋਈਆਂ ਢਾਣੀਆਂ ਜਾਂ ਪਿੰਡਾਂ ਦੇ ਵਿੱਚ, ਤੇ ਉਹ ਤਾਂ ਸਰਕਾਰ ਨੂੰ ਚਾਹੀਦਾ ਵੀ ਸਾਨੂੰ ਕੋਈ ਬੋਟ ਪ੍ਰੋਵਾਈਡ ਕਰਵਾ ਦਿੱਤੀ ਜਾਵੇ ਤੇ ਅਸੀਂ ਲੰਗਰ ਉਹਨਾਂ ਦੇ ਘਰੋਂ ਘਰੀ ਪਹੁੰਚਾ ਦਈਏ।
ਜੀ। ਜੀ।
ਤੇ ਜਿਹੜੇ ਨੇੜੇ ਨੇ ਉਹਨਾਂ ਨੂੰ ਖੁੱਲ੍ਹਾ ਸੱਦਾ ਹੈ ਵੀ ਉਹ ਆਪਣਾ ਲੰਗਰ ਛਕ ਸਕਦੇ ਨੇ। ਜਿਹੜੇ ਜੀ ਉੱਥੇ ਬੈਠੇ ਨੇ ਉਹ ਆਪਣਾ ਲੰਗਰ ਲਿਜਾ ਸਕਦੇ ਨੇ, ਜਾਂ ਸਾਨੂੰ ਕਹਿਣ, ਸਾਡੇ ਵਲੰਟੀਅਰ ਜਿਹੜੇ ਨੇ ਤਿਆਰ ਤਿਆਰ ਬੈਠੇ ਨੇ ਉਹਨਾਂ ਵਾਸਤੇ ਲੰਗਰ ਪਹੁੰਚਾਉਣ ਵਾਸਤੇ।
ਲਿਜਾ ਵੀ ਸਕਦੇ
ਕਿਉਂਕਿ ਸਰ ਜੇ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ ਹੈਗਾ, ਜੇ ਬੋਟ ਨਹੀਂ ਹੈਗੀ ਸਾਡੇ ਕੋਲ, ਤਾਂ ਅਸੀਂ ਢਾਣੀਆਂ ਤੱਕ ਨਹੀਂ ਤਾਂ ਹੀ ਪਹੁੰਚਾ ਸਕਦੇ ਹਾਂ।
ਜੀ।
ਜੇ ਕੋਈ ਪ੍ਰਬੰਧ ਹੋਵੇਗਾ ਫਿਰ ਹੀ ਅਸੀਂ ਲੈ ਕੇ ਜਾ ਸਕਦੇ ਹਾਂ। ਸਾਡੇ ਕੋਲ ਬੋਟ ਦਾ ਪ੍ਰਬੰਧ ਨਹੀਂ ਹੈਗਾ। ਜੇ ਕੋਈ ਸਮਾਜ ਸੇਵੀ ਜਾਂ ਕੋਈ ਸੰਸਥਾ ਜਾਂ ਪ੍ਰਸ਼ਾਸਨ ਸਾਨੂੰ ਕੋਈ ਬੋਟ ਦਾ ਪ੍ਰਬੰਧ ਕਰਕੇ ਦਿੰਦਾ ਹੈ ਤਾਂ ਅਸੀਂ ਢਾਣੀਆਂ ਤੱਕ ਵੀ ਪਹੁੰਚ ਕਰਾਂਗੇ।
ਜਿਹੜੀਆਂ ਐਨਡੀਆਰਐਫ ਦੀਆਂ ਜਿਹੜੀਆਂ ਬੋ- ਬੋਟ ਲਗਾਈਆਂ ਗਈਆਂ ਸੀ, ਟੀਮਾਂ ਵੀ ਲਗਾਈਆਂ ਗਈਆਂ ਸੀ, ਉਹ ਹਟਾ ਦਿੱਤੀਆਂ ਗਈਆਂ ਨੇ?
ਨਹੀਂ, ਉਹ ਸਰ ਲੱਗੀ ਹੈ, ਇੱਕ ਅੱਧੀ ਲੱਗੀ ਹੈ।
ਇੱਕ ਦੋ
ਉਹਦੇ ਰਾਹੀਂ ਲੰਗਰ ਨਹੀਂ ਪਹੁੰਚਾਇਆ ਜਾ ਸਕਦਾ ਸਰ?
ਨਹੀਂ ਨਹੀਂ, ਉਹ ਕਾਫੀ ਦੂਰ ਤੱਕ ਢਾਣੀਆਂ ਨੇ ਜੀ, ਉਹਦੇ ਤੱਕ ਬਹੁਤ ਮੁਸ਼ਕਲ ਹੈ। ਮੈਂ ਇੱਕ ਬੋਟ ਹੈ ਜੀ, ਇੱਕ ਬੋਟ ਤੇ ਕਿੰਨੇ ਕੁ ਜਣੇ ਜਾ ਸਕਦੇ ਜੀ?
ਹਾਂਜੀ, ਕਿ ਸਪੈਸ਼ਲ ਬੋਟ ਹੋਣੀ ਚਾਹੀਦੀ ਸੇਵਾਦਾਰਾਂ ਲਈ।
ਹਾਂਜੀ, ਸਪੈਸ਼ਲ ਬੋਟ ਹੋਣੀ ਚਾਹੀਦੀ ਸੇਵਾ ਵਾਸਤੇ, ਸਿਰਫ ਲੰਗਰ ਵਾਸਤੇ।
ਹਾਂ, ਲੰਗਰ ਹਰ ਘਰ ਪਹੁੰਚੇਗਾ।
ਜੀ।
ਸਰ, ਅ, ਮੈਂ ਮਾਸਟਰ ਹਰਭਜਨ,
ਹਾਂਜੀ
ਜੀ।
ਮੈਂ ਇਹ ਕਹਿਣਾ ਚਾਹੁੰਦਾ, ਸਰਕਾਰ ਜਿਹੜਾ ਅ, ਪ੍ਰਸ਼ਾਸਨ ਆਪਣਾ ਪੂਰਾ ਸਹਿਯੋਗ ਤਾਂ ਕਰ ਰਿਹਾ ਹੈ, ਪਰ ਪਿੱਛੇ ਜਿਹੜੀ ਸੰਗਤ ਹੀ ਇੰਨੀ ਕੁ ਹੈਗੀ ਹੈ ਕਿ ਜਿੱਥੇ ਤੱਕ ਜਾਣਾ ਜਿਹੜਾ ਕੁਝ ਟਾਈਮ ਲੱਗ ਰਿਹਾ ਹੈ, ਕਿਉਂਕਿ ਅ, ਸਹਿਯੋਗ ਤਾਂ ਪੂਰਾ ਪ੍ਰਸ਼ਾਸਨ ਵੱਲੋਂ ਸਾਨੂੰ ਆਪਾਂ ਨੂੰ ਹੋ ਰਿਹਾ, ਸਾਰਿਆਂ ਨੂੰ ਹੋ ਰਿਹਾ ਹੈ।
ਜੀ। ਜੀ। ਸਰ, ਪ੍ਰਸ਼ਾਸਨ ਵੱਲੋਂ ਜਿਹੜਾ ਫਿਰ ਇਹ ਢੁਕਵਾਂ ਹੈ ਨਾ, ਕਹਿਣ ਤੋਂ ਮਤਲਬ ਜੇ ਅ, ਪੂਰਾ ਕਰ ਦਿੱਤਾ ਜਾਵੇ ਤਾਂ ਕੀ ਇਹ ਹਾਲਾਤ ਹਮੇਸ਼ਾ ਥੋੜਾ ਬਣੇ ਰਹਿਣਗੇ?
ਪਰ ਜੀ
ਹਾਂਜੀ,
ਇਹ ਢੁਕਵੇਂ ਇੰਤਜ਼ਾਮ ਤਾਂ ਕਰਨੇ ਜ਼ਰੂਰੀ ਹੈ ਨਾ ਪ੍ਰਸ਼ਾਸਨ ਨੂੰ।
ਕਿਉਂਕਿ ਸਰ ਇਹ ਸਾਰਿਆਂ ਦੇ ਰਲ ਮਿਲ ਕੇ ਸਹਿਯੋਗ ਦੇ ਨਾਲ ਹੋਣਾ ਹੈ। ਨਾ ਤਾਂ ਇਕੱਲਾ ਪ੍ਰਸ਼ਾਸਨ ਕਰ ਸਕਦਾ, ਨਾ ਕੋਈ ਸਮਾਜ ਸੇਵੀ ਸੰਸਥਾ ਕਰ ਸਕਦੀ, ਤੇ ਸਾਰਿਆਂ ਦੇ ਸਹਿਯੋਗ ਨਾਲ ਹੋ ਸਕਦਾ ਜੀ।
ਜੀ। ਦੇਖੋ, ਸੰਸਥਾਵਾਂ ਜਿਹੜੀਆਂ ਉਹਨਾਂ ਵੱਲੋਂ ਲੰਗਰ ਦਾ ਘਾਟ ਨਹੀਂ,
ਹਾਂਜੀ, ਕੋਈ ਘੱਟ
ਹਾਂਜੀ ਹਾਂਜੀ, ਕੋਈ ਘਾਟ ਨਹੀਂ।
ਸਮਾਨ ਦੀ ਘਾਟ ਨਹੀਂ, ਕਮੀ ਇੱਥੇ ਜਿਹੜਾ ਲੰਗਰ ਪਹੁੰਚਾਉਣ ਦੀ ਹੈ ਉਹ ਘਾਟ ਆ ਰਹੀ ਹੈ, ਇਸੇ ਕਰਕੇ ਪਿੱਛੇ ਰੋਕਿਆ ਜਾ ਰਿਹਾ।
ਹਾਂਜੀ ਹਾਂਜੀ, ਲੰਗਰ ਪਹੁੰਚਾਉਣ ਦੀ ਹੈ। ਹਾਂਜੀ ਹਾਂਜੀ।
ਮੈਂ ਇਹੀ ਚਾਹੁੰਦਾ ਕਿ ਪ੍ਰਸ਼ਾਸਨ ਵੱਲੋਂ ਜਿਹੜੀਆਂ ਬੋਟਸ ਦਾ ਇੰਤਜ਼ਾਮ ਕਰਕੇ ਤਾਂ ਕਿ ਉਹ ਸਹੀ ਜ਼ਰੂਰਤਮੰਦ ਤੱਕ ਜਿਹੜੀਆਂ।
ਹਾਂਜੀ,
ਇੱਕ ਹੋਰ ਸਾਡੀ ਸਰ ਹੱਥ
ਉਹ ਪਹੁੰਚ ਸਕੇ।
ਜੀ।
ਜੋੜ ਕੇ ਬੇਨਤੀ ਹੈ ਵੀ ਜਿਹੜੇ ਵੀਰ ਅਜੇ ਤੱਕ ਜਿਨ੍ਹਾਂ ਦਾ ਨਹੀਂ ਡੋਬਾ ਹੋਇਆ, ਜਿਨ੍ਹਾਂ ਦਾ ਖਰਾਬਾ ਨਹੀਂ ਹੋਇਆ, ਉਹ ਕਿਸੇ ਤਰ੍ਹਾਂ ਦੀ ਰਾਸ਼ਨ ਲੈਣ ਦੀ ਖੇਚਲ ਨਾ ਕਰਨ।
ਜੀ। ਜੀ। ਜੀ।
ਜਿਹੜੇ ਵਿਚਾਰੇ ਡੁੱਬ ਚੁੱਕੇ ਨੇ, ਹੱਕਦਾਰ ਉਹ ਨੇ, ਉਹਨਾਂ ਨੂੰ ਲੈਣ ਦੇਣ, ਕਿਉਂਕਿ ਉਹ ਗਲਤ, ਹਾਂਜੀ, ਅਸਲੀ ਮੁਸੀਬਤ ਹੈ।
ਬਹੁਤ ਵਧੀਆ ਗੱਲ ਹੈ ਜੀ, ਵੀ ਜਿਨ੍ਹਾਂ ਨੂੰ ਅਸਲੀ ਮੁਸੀਬਤ ਹੈ।
ਉਹਦੇ ਨਾਲ ਕੀ ਹੁੰਦਾ ਵੀ ਜਿਹੜੇ ਡੁੱਬ ਚੁੱਕੇ ਨੇ ਉਹਨਾਂ ਦੇ ਮਨ ਅੰਦਰ ਹੋਰ ਈਰਖਾ ਪੈਦਾ ਹੁੰਦੀ ਹੈ, ਦੁੱਖ ਪੈਦਾ ਹੁੰਦਾ ਹੈ।
ਜੀ, ਵੀ ਸੋਕੇ ਵਾਲੇ ਤਾਂ ਲੈ ਗਏ, ਬਾਅਦ ਚੋਂ ਬਚ ਜਾਂਦੇ
ਉਹ ਜਿਹੜੀ ਕੋਈ ਸੰਸਥਾ, ਹਾਂਜੀ ਹਾਂਜੀ, ਜਿਹੜੀ ਸੰਸਥਾ ਕੋਈ ਲੈ ਕੇ ਆਉਂਦੀ ਹੈ, ਉਹ ਸਾਰਾ ਗੁੱਸਾ ਫਿਰ ਉਹਨਾਂ ਵਿਚਾਰਿਆਂ ਤੇ ਨਿਕਲ ਜਾਂਦਾ ਹੈ।
ਉਹਨਾਂ, ਉਹ ਫਿਰ ਅੰਦਰੋਂ ਆਪਦਾ ਗੁੱਭ ਘਲਾਟ ਕੱਢਦੇ ਆ,
ਹਾਂਜੀ ਹਾਂਜੀ,
ਕੱਢਦੇ ਕੱਢਦੇ ਨੇ
ਤੇ ਜਿਹੜੇ ਵੀਰ ਵੇਖ ਰਹੇ ਹੁੰਦੇ ਆ ਉਹ ਕਹਿ ਰਹੇ ਅਸੀਂ ਤਾਂ ਲੰਗਰ ਦੇ ਕੇ ਆਏ ਆ, ਫੇਰ ਝੂਠ ਮਾਰੀ ਜਾਂਦੇ ਆ।
ਕੋਈ ਦੂਰੋਂ ਪਾਣੀ ਵੇਖਣ ਆਉਂਦਾ, ਕੋਈ ਕਿਵੇਂ ਆਉਂਦਾ ਜੀ।
ਉਹੀ ਇੱਕ ਜਾਣੇ ਕੋ ਜਿਵੇਂ ਆਪ- ਅਸੀਂ ਤਾਂ ਸੇਵਾ ਪਹੁੰਚਾਤੀ, ਮਤਲਬ ਪਿੰਡ 'ਚ ਗਏ ਆ ਜੀ, ਸਾਨੂੰ ਬੋਟ ਕਿਸ਼ਤੀ ਮਿਲੀ ਆ, ਅਸੀਂ ਇੱਕ ਉਹਨਾਂ ਦੇ ਆਗੂ ਦੇ ਕੋਲ ਰੱਖ ਦਿੱਤਾ।
ਪਿੰਡ 'ਚ ਗਏ ਸਾਂਝੇ ਥਾਂ ਤੇ। ਹਾਂਜੀ,
ਆਗੂ ਦਾ ਫਰਜ਼ ਆ ਕਿ ਅਸੀਂ ਐਡੀ ਦੂਰੋਂ ਆਣ ਕੇ ਇੰਨੀ ਸੰਗਤ ਸੇਵਾ ਨਿਭਾ ਰਹੀ ਦੂਰੋਂ ਦੂਰੋਂ ਆਣ ਕੇ, ਆਗੂ ਦਾ ਪਿੰਡ 'ਚ ਫਰਜ਼ ਹੈ ਕਿ ਉਹ ਸਾਰਿਆਂ ਨੂੰ ਜਿੰਨਾ ਵੀ ਹਿੱਸੇ ਆਉਂਦਾ ਉਹਨਾਂ ਨੂੰ ਹਿੱਸਾ ਦੇਵੇ, ਲਾਂਭਾ ਕਦੀ ਨਹੀਂ ਆਵੇਗਾ।
ਦੂਰੋਂ ਦੂਰੋਂ ਆ ਰਹੀ ਹੈ। ਬਿਲਕੁਲ ਬਿਲਕੁਲ ਲਾਂਭਾ ਕਦੇ ਨਾ ਆਵੇ।
ਇੱਕ ਸਰ ਸਾਡੀ ਹੋਰ ਬੇਨਤੀ ਹੈ ਸਰਪੰਚਾਂ ਨੂੰ, ਕਿਉਂਕਿ ਇੱਕ ਇਹ ਚੀਜ਼ ਤੋਂ ਪਾਰਟੀ ਵਿੱਚ ਬਾਹਰ ਨਿਕਲ ਕੇ,
ਇਹ ਕਰਕੇ
ਹਾਂਜੀ।
ਕਿਉਂਕਿ ਜਿਹੜੇ ਸਰ ਅੱਗੇ ਢਾਣੀਆਂ ਵਾਲੇ ਗਏ ਸੀ ਉਹ ਪਿੱਛੇ ਪਿੰਡਾਂ 'ਚ ਆਏ ਬੈਠੇ ਨੇ।
ਜੀ ਜੀ
ਉਹ ਕੀ ਹੁੰਦਾ ਕਿ ਉਹ ਕਈ ਵਾਰੀ ਆਉਂਦੇ ਨੇ, ਉਹਨਾਂ ਵਿਚਾਰਿਆਂ ਨੂੰ ਨਹੀਂ ਮਿਲਦਾ, ਤੇ ਸਰਪੰਚਾਂ ਨੂੰ ਬਕਾਇਦਾ ਉਹਨਾਂ ਦੀ ਲਿਸਟ ਬਣਾ ਕੇ ਇਹ ਜਿਹੜੀ ਸਮਾਜ ਸੇਵੀ ਸੰਸਥਾ ਕੋਈ ਆਂਦੀ ਏ, ਜਿਸ ਜਿਸ ਤਰ੍ਹਾਂ ਜੇ ਸਾਡੇ ਪਿੰਡ ਵੱਲੋਂ ਲੰਗਰ ਲਾਇਆ ਜਾ ਰਿਹਾ, ਇਹ ਸਾਡੇ ਕੋਲ ਕਈ ਵੀਰ ਆਉਂਦੇ ਨੇ, ਉਹ ਕਹਿੰਦੇ ਤੁਸੀਂ ਵਰਤਾਓ, ਕਿਉਂਕਿ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ ਨਾ ਵੀ ਨਾਂ ਨਹੀਂ ਲਿਖਿਆ ਹੁੰਦਾ, ਫਿਰ ਉਹ ਜਿੰਨੀ ਕੋਈ ਸੰਗਤ ਹੁੰਦੀ ਹੈ ਉਹਨਾਂ ਨੂੰ ਵਰਤਾ ਦੇਈਦਾ।
ਜੀ। ਜੀ।
ਵੀ ਇਸ ਤਰ੍ਹਾਂ ਵੀ ਸਰਪੰਚਾਂ ਵੱਲੋਂ ਇਹ ਬੇਨਤੀ ਉਹਨਾਂ ਨੂੰ ਕੀਤੀ ਜਾਂਦੀ ਹੈ ਵੀ ਉਹਨਾਂ ਦੀ ਲਿਸਟਾਂ ਬਣਾ ਕੇ ਨਾਮ ਲਿਖ ਕੇ ਇੱਥੇ ਲੈ ਆਣ, ਆਪਾਂ ਉਹਨਾਂ ਨੂੰ ਬਕਾਇਦਾ ਇੱਥੇ ਵੰਡ ਦਿਆਂਗੇ।
ਜੀ ਜੀ ਵੀ ਜਿਨ੍ਹਾਂ ਨੂੰ ਜ਼ਰੂਰਤ ਹੈ, ਪਹਿਲੀ ਗੱਲ ਤਾਂ ਇਹ ਹੈ।
ਹਾਂਜੀ, ਜਿਨ੍ਹਾਂ ਨੂੰ ਜ਼ਰੂਰਤ ਹੈ ਜੀ।
ਵੈਸੇ ਤਾਂ ਜਿੰਨਾ ਜਿਹੜੇ ਤਾਂ ਸਰਦੇ ਨੇ ਉਹਨਾਂ ਨੂੰ ਤਾਂ ਇਹ ਚਾਹੀਦਾ ਹੀ ਨਹੀਂ ਵੀ ਰਾਸ਼ਨ ਲੈਣ ਆਉਣ,
ਹਾਂਜੀ ਹਾਂਜੀ, ਜਿਹੜੇ ਡੁੱਬ ਚੁੱਕੇ ਨੇ ਜੀ।
ਬਿਲਕੁਲ
ਜਿਨ੍ਹਾਂ ਨੂੰ ਐਕਚੁਅਲੀ ਵਿੱਚ ਨੀਡ ਹੈ ਉਹ ਜ਼ਰੂਰਤਮੰਦ ਜਿਹੜੇ ਨੇ ਉਹ, ਜੀ ਜੀ, ਉਹ ਜ਼ਰੂਰ।
ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਨੂੰ ਜ਼ਰੂਰਤ ਹੈ ਜੀ, ਜਿਹੜੇ ਲੋੜਵੰਦ ਨੇ ਉਹਨਾਂ ਨੂੰ, ਇਹ ਸਰਪੰਚਾਂ ਨੂੰ ਖਾਸ ਕਰਕੇ ਬੇਨਤੀ ਹੈ ਜੀ।
ਇੱਥੇ ਇੱਕ ਸਰ ਇਹ ਪ੍ਰੋਬਲਮ ਆ ਰਹੀ ਹੈ, ਵੇਖਿਆ ਤੇ ਚਾਰ ਦਿਨ ਤੋਂ ਹੋ ਗਿਆ, ਜਿਹੜੇ ਡਾਕਟਰਾਂ ਕੋਲ ਨਾ ਜਿਹੜੀਆਂ ਸਕਿਨ ਦੀ ਪ੍ਰੋਬਲਮ ਹੈ, ਖਾਰਸ਼ ਦੀ, ਤੇ ਇੱਕ ਅੱਖਾਂ ਦੀ ਜਿਹੜੀਆਂ ਦਵਾਈਆਂ ਜਿਹੜੀਆਂ ਨਾ ਉਹ ਘੱਟ ਕੁਝ ਮਹਿਸੂਸ ਹੋਈ ਹੈ ਕੱਲ ਵੀ ਤੇ ਪਰਸੋਂ ਵੀ।
ਜੀ। ਜੀ। ਜੀ।
ਉਹ ਜੇ ਹੋ ਸਕੇ ਕੋਈ ਸਮਾਜ ਸੰਸਥਾਵਾਂ ਦੁਆਰਾ ਜਾਂ ਕੋਈ ਸਰਕਾਰ ਪ੍ਰੋਵਾਈਡ ਕਰਵਾ ਸਕਦੀ ਹੈ ਤਾਂ ਜ਼ਰੂਰ ਜਿਹੜਾ ਆਪਾਂ ਅੱਗੇ ਤੱਕ ਜਾਈਏ, ਕਿਉਂਕਿ ਵਾਰ-ਵਾਰ ਇਹ ਹੀ ਇੱਥੇ ਜਿਹੜੇ ਅੰਦਰ ਤੋਂ ਲੋਕ ਆ ਰਹੇ ਨਾ, ਉਹਨਾਂ ਪਾਣੀ ਕਾਰਨ ਜਿਹੜੇ ਪ੍ਰਭਾਵਿਤ ਹੈਗੇ ਆ, ਉਹ ਇਹ ਦੱਸ ਰਹੇ ਨੇ ਵੀ ਅੰਦਰ ਜਿਹੜਾ ਨਾ ਇਹ ਕੋਈ ਸਮੱਸਿਆ ਆ ਰਹੀ ਹੈ
ਜੀ। ਜਾਂ ਪਾਣੀ ਕਾਰਨ ਜਿਹੜੀਆਂ ਪ੍ਰੋਬਲਮ ਆ ਰਹੀਆਂ। ਜੀ।
ਜਿਸ ਤਰ੍ਹਾਂ ਸਰ ਇੱਥੇ
ਆ ਰਹੀ।
ਮੈਡੀਕਲ।
ਪਿੱਛੇ ਤੁਹਾਨੂੰ ਵਿਖਾ ਦੇਣੇ, ਇੱਕ ਪਸ਼ੂ ਮਰਿਆ ਹੋਇਆ ਅੜਿਆ ਖੜਾ ਹੈ, ਉਹ ਉਹ ਕਿਉਂਕਿ ਪ੍ਰਸ਼ਾਸਨ ਜੇਕਰ ਉਹਨੂੰ ਕਰੇ ਤੇ ਉਹਨੂੰ ਨੱਪਿਆ ਜਾਵੇ, ਕਿਤੇ ਪੂਰਿਆ ਜਾਵੇ, ਤਾਂ ਉਹਦਾ ਅਸਲ ਹੱਲ ਤੇ ਇਹੀ ਹੈ ਉਹ, ਕਿਉਂਕਿ ਉਹਦੀ ਬਦਬੂ ਨਾਲ ਕਾਫੀ ਪ੍ਰੋਬਲਮ ਆ ਰਹੀਆਂ ਨੇ, ਸਕਿਨ ਦੀ
ਜੀ।
ਅੱਗੇ ਤੋਂ ਬਿਮਾਰੀਆਂ ਹੋਰ ਫੈਲਣ।
ਪ੍ਰੋਬਲਮ ਆ ਰਹੀ ਜਿੱਦਾਂ। ਹਾਂਜੀ, ਅੱਗੇ ਬਿਮਾਰੀਆਂ ਫੈਲਣ ਦਾ ਖਤਰਾ ਹੈ।
ਠੀਕ ਠੀਕ, ਬੜੀ ਮਿਹਰਬਾਨੀ, ਬਹੁਤ ਬਹੁਤ।
ਤੁਸੀਂ, ਕਿਉਂਕਿ ਦੁਨੀਆ ਦੀ ਆਵਾਜ਼ ਬਣੇ ਜੇ।
ਜੀ ਜੀ
ਹਾਂ, ਇਹ ਆਵਾਜ਼ ਦੇ ਨਾਲ ਹੀ ਜਿੱਥੋਂ ਤੱਕ ਤੁਹਾਡੀ ਇਹ ਆਵਾਜ਼ ਪਹੁੰਚਦੀ, ਤੁਹਾਡੀ ਆਵਾਜ਼ ਤੁਹਾਡੇ ਰਾਹੀਂ ਸਾਡੀ ਆਵਾਜ਼ ਪਹੁੰਚਦੀ ਆ, ਉਹ ਸੰਸਥਾਵਾਂ ਹੋਰ ਵੀ ਪਹੁੰਚੋ ਇੱਥੇ, ਇਹਨਾਂ ਲੋਕਾਂ ਦੀ ਸੇਵਾ ਕਰੋ। ਪਾਣੀ ਦਾ ਤੁਸੀਂ ਵੇਖ ਹੀ ਰਹੇ ਹੋ।
ਜੀ ਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।